ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਚੁਹਾਣਿਆਂ ਦੀ ਜਿਹੜੀ ਹੈਗੀ ਆ ਇੱਕ ਅਣਹੋਣੀ ਘਟਨਾ ਸਾਹਮਣੇ ਆਈ ਆ, ਜੋ ਕਿ ਪਿੰਡ ਦਾ ਮੋਹਤਬਾਰ, ਜਿਨ੍ਹਾਂ ਨੂੰ ਸੰਗ ਲੋਕਾਂ ਵੱਲੋਂ ਵੋਟਾਂ ਪਾ ਕੇ ਚੁਣਿਆ ਜਾਂਦਾ, ਪਿੰਡ ਦਾ ਸਰਪੰਚ ਇੱਕ ਅਨਮੈਰਿਡ ਜਿਹੜੀ ਕੁੜੀ, ਕੁਆਰੀ ਕੁੜੀ ਨੂੰ ਜਿਹੜੇ ਹੈਗੇ ਗਲਤ ਮੈਸੇਜ ਕਰਦਾ, ਉਹਨੂੰ ਕੀ ਕਹਿੰਦੇ ਨੇ ਆਪਣੇ ਨਾਲ ਗਲਤ ਹੋਣ ਵਾਸਤੇ ਮਜਬੂਰ ਕਰਦਾ। ਜੇ ਆਪਾਂ ਉਹਦੀ ਉਮਰ ਦੱਸੇ ਤਾਂ ਉਮਰ ਦੱਸ ਕੇ ਸ਼ਰਮ ਵਾਲੀ ਗੱਲ ਆਉਂਦੀ ਆ ਵੀ ਉਸ ਦੀ ਉਮਰ ਜਿਹੜੀ ਹੈਗੀ ਆ ਘੱਟੋ ਘੱਟ ਵੀ ਪੰਜਾਹ ਸਾਲ ਤੋਂ ਪਲੱਸ ਹੈਗੀ ਆ। ਉਹ ਕੁੜੀ ਨੂੰ ਗਲਤ ਮੈਸੇਜ ਕਰਦਾ ਵੀ ਉਹ ਮੇਰੇ ਨਾਲ ਗਲਤ ਹੋਵੇ, ਕਿਉਂਕਿ ਉਹਨਾਂ ਦਾ ਇੱਕ ਘਰੇਲੂ ਜਿਹੜਾ ਆਪਣਾ ਘਰੇਲੂ ਝਗੜਾ ਹੁੰਦਾ। ਉਸ ਕੁੜੀ ਦੀ ਭਰਜਾਈ ਜਿਹੜੀ ਹੈਗੀ ਆ ਘਰ ਦੇ ਵਿੱਚ ਕਲੇਸ਼ ਕਰਦੀ ਆ, ਕਲੇਸ਼ ਕਰਕੇ ਆਪਣੇ ਪੇਕੇ ਚਲੀ ਜਾਂਦੀ ਆ, ਪਰ ਉਹ ਇੱਥੋਂ ਤੱਕ ਮਜਬੂਰ ਕਰਦਾ ਵੀ ਤੇਰੀ ਜਿਹੜੀ ਭਰਜਾਈ ਆ ਕੁੜੀ ਨੂੰ ਕਹਿੰਦਾ ਮੈਂ ਤੇਰੇ ਪੇਕੇ ਤੋਂ ਤਰਵਾ ਕੇ ਲੈ ਆਉਣਾ, ਨਾਲ ਫੈਸਲਾ ਕਰਵਾ ਦੇਣਾ, ਤੂੰ ਮੇਰੇ ਨਾਲ ਗਲਤ ਰਿਲੇਸ਼ਨ ਬਣਾ। ਉਸ ਦੇ ਵਿਰੋਧ ਦੇ ਵਿੱਚ ਅੱਜ ਪਿੰਡ ਦੇ ਲੋਕ ਜਿਹੜੇ ਹੈਗੇ ਨੇ ਭਾਰੀ ਤਾਦਾਦ ਦੇ ਵਿੱਚ ਇਕੱਠੇ ਹੋ ਕੇ ਐਸਐਸਪੀ ਦਫ਼ਤਰ ਮਲੇਰਕੋਟਲਾ ਪਹੁੰਚੇ ਨੇ। ਗੱਲ ਕਰਾਵਾਂਗੇ ਉਹਨਾਂ ਦੇ ਨਾਲ, ਉਹਨਾਂ ਦੇ ਸੰਬੰਧ ਦੇ ਵਿੱਚ ਕੀ ਕਹਿਣਾ। ਅਹ ਕੀ ਨਾਂ ਕੀ ਹੈ ਜੀ ਤੁਹਾਡਾ ਜੀ?
ਜਸਵੀਰ ਕੌਰ ਜੀ।
ਅਹ ਜਿਹੜਾ ਇਸ ਕੁੜੀ ਨੂੰ ਗਲਤ ਮੈਸੇਜ ਸਰਪੰਚ ਵੱਲੋਂ ਕੀਤੇ ਗਏ ਹੈਗੇ ਨੇ, ਕੀ ਮੈਸੇਜ ਕੀਤੇ ਗਏ?
ਗੰਦੇ ਮੰਦੇ ਜੀ, ਇਹ ਦਿਖਾ ਤਾਂ ਦਿੱਤੇ ਸਾਨੂੰ ਸਾਰੇ ਕਿੰਨੇ ਗਲਤ ਨੇਗੇ। ਹਾਂਜੀ, ਉਹ ਤਿੰਨ ਚਾਰ ਮਹੀਨੇ ਹੋ ਗਏ ਜੀ ਕਰਦਿਆਂ ਨੂੰ, ਉਹਨੂੰ ਆਹੀ ਕੁਛ ਕਰਦਾ ਗਾ ਜੀ। ਕੇਰਾਂ ਪੰਜ ਸੱਤ ਬੰਦਿਆਂ 'ਚ ਕਹਿ ਵੀ ਦਿੱਤਾ ਜੀ, ਫੇਰ ਵੀ ਨਹੀਂ ਹਟਿਆ ਹੈਗਾ। ਹਾਂਜੀ।
ਤੇ ਕਿੰਨੀ ਕੁ ਜਿਹੜੀ ਉਮਰ ਹੈਗੀ ਆ ਸਰਪੰਚ ਦੀ?
ਛਿਆਹਠ ਪੈਂਹਠ ਸਾਲ ਦਾ ਜੀ ਉਹ ਤਾਂ।
ਪੈਂਹਠ ਸਾਲ ਦੇ ਲਗਭਗ ਆ, ਕੁੜੀ ਦੀ ਉਮਰ ਬਹੁਤ ਘੱਟ ਆ।
ਹਾਂਜੀ, ਉਹਨੂੰ ਸ਼ਰਮ ਖਾਣੀ ਚਾਹੀਦੀ ਹੈ ਜੀ ਇਹ ਗੱਲਾਂ ਕਰਦੇ ਨੂੰ। ਜਦੋਂ ਵੀਰ ਭਾਈ ਨਾਲ ਕੇਰਾਂ ਹੀ ਕਹਿ ਤਾ ਪੰਜ ਸੱਤ ਬੰਦਿਆਂ 'ਚ ਵੀ ਤੂੰ ਟਿਕ ਜਾ, ਉਹ ਸਮਝਿਆ ਨਹੀਂ ਜੀ।
ਠੀਕ,
ਫਿਰ ਅਸੀਂ ਇਹਨੂੰ ਕਹਿ ਤਾ ਜੀ ਵੀ ਤੂੰ ਪਿਆਰ ਨਾਲ ਉਹਦੇ ਨਾਲ ਗੱਲ ਕਰ, ਵੀ ਘਰੇ ਬੁਲਾ ਲਾ ਕੇਰਾਂ, ਫਿਰ ਅਸੀਂ ਜਾਣੀਏ ਸਾਡਾ ਕੰਮ ਜਾਣੇ, ਉਹਦੇ ਥਾਪੜੇ ਪੈਣੇ ਤੇ ਜੀ।
ਫੇਰ ਘਰੇ ਆਇਆ ਉਹ?
ਘਰੇ ਆਉਂਦਾ ਤਾਂ ਰਿਹਾ ਜੀ ਕਈ ਵਾਰੀ, ਫਿਰ ਜਦੋਂ ਬਹੂ ਲਿਆਇਆ ਜੀ, ਫਿਰ ਉਹ ਬਹੂ ਨਾਲ ਰਲ ਕੇ ਇਹਦੇ ਨਾਲ ਕੁਛ ਵੀ ਕਰ ਸਕਦੀ ਤੀ।
ਜਿਹੜੀ ਬਹੂ ਦੀ ਗੱਲ ਕਰਦੇ ਆ, ਬਹੂ ਕੌਣ ਹੈਗੀ ਆ ਉਹ?
ਭਰਜਾਈ ਆ ਜੀ ਇਹਨਾਂ ਦੀ।
ਇਹ ਕੁੜੀ ਦੀ ਭਰਜਾਈ ਆ।
ਹਾਂਜੀ।
ਜਿਹੜਾ ਆਪਾਂ ਕਹਿ ਲਈਏ ਤਾਣਾ ਬਾਣਾ ਉਹ ਸਰਪੰਚ ਵੱਲੋਂ ਬੁਣਿਆ ਗਿਆ, ਉਸ ਭਰਜਾਈ ਦੇ ਜਿਹੜੇ ਹੈਗੇ ਨੇ ਅਹ ਉਹਦੇ ਸਹਿਯੋਗ ਨਾਲ ਹੀ ਬੁਣਿਆ ਗਿਆ ਇਹ।
ਹਾਂਜੀ, ਉਹਦੇ ਵੱਲੋਂ ਹੀ। ਹਾਂਜੀ, ਸਾਰਾ ਕੁਛ ਹੀ ਉਹਦੇ ਸਹਿਯੋਗ ਨਾਲ ਹੁੰਦਾ ਜੀ।
ਕਿਤੇ ਇਹ ਤਾਂ ਨਹੀਂ ਹੋ ਸਕਦਾ ਵੀ ਉਸ ਜਿਹੜੀ ਭਰਜਾਈ ਹੈਗੀ ਆ, ਤੁਸੀਂ ਕਹਿਣ ਤੁਹਾਡੇ ਕਹਿਣ ਮੁਤਾਬਕ ਉਹਦੇ ਨਾਲ ਵੀ ਸੰਬੰਧ ਗਲਤ ਨੇ ਉਹਦੇ?
ਨਾ ਜੀ, ਜਮਾ ਹੀ ਨਹੀਂ। ਹਾਂਜੀ, ਸਰਪੰਚ ਨਾਲ ਹੀ ਗਲਤ ਆ ਉਹ, ਸਾਰਿਆਂ ਨੂੰ ਪਤਾ, ਪਿੰਡ 'ਚ ਵੀ ਪਤਾ। ਹੁਣ ਜਿੰਨੀ ਵਾਰ ਲੈ ਕੇ ਆਇਆ ਉਹਦੀ ਗੱਡੀ 'ਚ ਹੀ ਆਉਂਦਾ, ਚੰਡੀਗੜ੍ਹ ਵੀ ਉਹੀ ਲੈ ਕੇ ਗਿਆ। ਸਾਡੇ ਸੱਦੇ ਤੋਂ ਨਾ ਜੀ ਉਹ ਦੂਜੇ ਥਾਣੇ 'ਚ ਆਈ ਆ, ਜਿਹੜਾ ਬੋਮਨ ਥਾਣਾ ਕਹਿੰਦੇ ਨੇ, ਉੱਧਰ ਵੀ ਨਹੀਂ ਆਈ ਜੀ, ਸੰਦੌੜ ਵੀ ਨਹੀਂ ਆਈ, ਕਿਤੇ ਨਹੀਂ ਆਈ ਜੀ। ਸਰਪੰਚ ਨਾਲ ਉਰੇ ਵੀ ਆਈ ਆ ਜੀ, ਚੰਡੀਗੜ੍ਹ ਵੀ ਗਈ ਹੈਗੀ ਜੀ ਉਹਦੇ ਨਾਲ ਹੀ ਜੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ ਪ੍ਰਸ਼ਾਸਨ ਦੇ ਕੋਲੋਂ?
ਅਸੀਂ ਇਹ ਮੰਗ ਕਰਦੇ ਹਾਂ ਜੀ ਵੀ ਇਹਨੂੰ ਇਨਸਾਫ ਮਿਲ ਜੇ ਜੀ, ਬਸ ਇਨਸਾਫ ਦਿੱਤਾ ਜਾਵੇ ਸਾਨੂੰ।
ਗੱਲ ਕਰਾਵਾਂਗੇ ਹੋਰ ਜਿਹੜੀਆਂ ਲੇਡੀਜ਼ ਹੈਗੀਆਂ ਨੇ ਉਸ ਕੁੜੀ ਦੀ ਮਦਦ ਵਾਸਤੇ, ਉਹਦੀ ਹਮਾਇਤ ਵਾਸਤੇ ਇੱਥੇ ਪਹੁੰਚੀਆਂ ਨੇ, ਜਿਨ੍ਹਾਂ ਨੂੰ ਇਹ ਪੂਰੀ ਘਟਨਾਕ੍ਰਮ ਦਾ ਪਤਾ, ਜਿਹਦੇ ਬਾਰੇ ਜਾਣੂ ਰਹੋ। ਕੀ ਨਾਮ ਆ ਜੀ ਆਪਣਾ?
ਸੁਖਵੀਰ ਕੌਰ ਹੈ ਜੀ।
ਤੁਹਾਡਾ ਕੀ ਰਿਸ਼ਤਾ ਇਸ ਕੁੜੀ ਦੇ ਨਾਲ?
ਮੈਂ ਇਹਨਾਂ ਦੇ ਗੁਆਂਢੀ ਹਾਂ ਜੀ। ਅਸੀਂ
ਗਵਾਂਢੀਓ, ਕੀ ਕਾਰਨ ਹੋਇਆ ਅੱਜ ਐਸਐਸਪੀ ਦਫ਼ਤਰ ਇਕੱਠੇ ਹੋ ਕੇ ਆਉਣਾ ਪੈ ਗਿਆ?
ਅਸੀਂ ਅਸੀਂ ਇਹਨਾਂ ਦੇ ਸਿਲਸਿਲੇ 'ਚ ਆਏ ਹਾਂ ਜੀ, ਕਿਉਂਕਿ ਜਿਹੜਾ ਸਰਪੰਚ ਆ ਸਾਡੇ ਪਿੰਡ ਦਾ ਮੌਜੂਦਾ ਸਰਪੰਚ ਸਰਦਾਰ ਬਹਾਦਰ ਸਿੰਘ ਜੀ, ਉਹਨਾਂ ਨੇ ਸਾਡੀ ਮ- ਦੇਵਾ ਜੀ ਨਾਲ ਜਾਣੀ ਕਿ ਗਲਤ ਗੱਲਾਂ ਕਹੀਆਂ ਨੇ, ਮੈਸੇਜ ਭੇਜੇ ਨੇ, ਵੀਡੀਓ ਭੇਜੀਆਂ ਨੇ, ਜੋ ਕਿ ਇਹਨਾਂ ਨੇ ਸਾਨੂੰ ਦੱਸਿਆ ਅਤੇ ਅਸੀਂ ਸਾਰੇ ਕਮੇਟੀ ਮੈਂਬਰਾਂ ਰਲ ਕੇ ਫਿਰ ਇਹ ਫੈਸਲਾ ਕੀਤਾ ਵੀ ਸਰਪੰਚ ਨੂੰ ਘਰੇ ਬੁਲਾ ਕੇ ਉਹਦੇ ਥੱਪੜੇ ਸਿੱਟੇ ਜਾਣ।
ਹਾਂਜੀ, ਠੀਕ ਹੈ।
ਅਤੇ ਅਸੀਂ ਚੰਡੀਗੜ੍ਹ ਵੀ ਗਏ ਜੀ, ਅਸੀਂ ਇਹ ਗੱਲ ਚੰਡੀਗੜ੍ਹ ਵੀ ਕਬੂਲ ਕੀਤੀ ਆ। ਅਸੀਂ ਇਸ ਗੱਲ ਤੋਂ ਇਨਕਾਰ ਨਹੀਂ ਕਰਦੇ ਵੀ ਅਸੀਂ ਕਿਹਾ ਨਹੀਂ ਹੈਗਾ। ਅਸੀਂ ਚਾਹੁੰਦੇ ਵੀ ਸਾਨੂੰ ਇਨਸਾਫ ਮਿਲੇ, ਕਿਉਂਕਿ ਜੋ ਸਰਪੰਚ ਆ ਜੀ ਜਮਾਂ ਹੀ ਬਿਲਕੁਲ ਹੀ ਘਟੀਆ ਇਨਸਾਨ ਆ, ਕਿਉਂਕਿ ਉਹਨੇ ਉਹਨੇ ਆਪਣੀ ਉਮਰ ਦਾ ਵੀ ਲਿਹਾਜ਼ ਨਹੀਂ ਕੀਤਾ। ਪੋਤੇ ਪੋਤੀਆਂ ਵਾਲਾ, ਪੈਂਹਠ ਤੋਂ ਸਤਾਹਠ ਸਾਲ ਦੀ ਉਮਰ ਆ ਜੀ ਉਹਨਾਂ ਦੀ। ਅਸੀਂ ਚਾਹੁੰਦੇ ਹਾਂ ਵੀ ਸਾਡੇ ਦੇਵਾ ਜੀ ਨੂੰ ਇਨਸਾਫ ਮਿਲੇ। ਵੀਹ ਸਾਲ ਹੋ ਗਏ ਜੀ ਇਹਨਾਂ ਦੀ ਸਾਦਗੀ ਉਹਨੇ ਭੰਗ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ
ਜਿਹੜਾ ਸਰਪੰਚ ਹੈਗਾ ਉਹ ਕਿਹੜੀ ਪਾਰਟੀਆਂ ਸੰਬੰਧ ਰੱਖਦਾ? ਸਿਆਸੀ ਪਾਰਟੀਆਂ ਦੇ ਵਿੱਚ ਸਰਪੰਚਾਂ ਦੇ ਬੋਲ ਵਾਲੇ ਹੁੰਦੇ ਨੇ, ਕਿਹੜੀ ਪਾਰਟੀਆਂ ਸੰਬੰਧਿਤ ਹੈਗਾ ਉਹ?
ਉਹ ਆਮ ਆਦਮੀ ਪਾਰਟੀ ਨਾਲ ਜੀ।
ਕਿਤੇ ਉਹ ਆਮ ਆਦਮੀ ਪਾਰਟੀ ਦੀ ਆੜ ਵਿੱਚ ਹੀ ਤਾਂ ਨਹੀਂ ਜਿਹੜਾ ਕੁੜੀ ਨੂੰ ਨਜਾਇਜ਼ ਤੰਗ ਕਰੀ ਜਾਂਦਾ? ਹਾਂ,
ਹੋ ਸਕਦਾ ਜੀ ਉਹਨਾਂ ਦੀ ਉਹਨਾਂ ਦੀ ਮੌਜੂਦਗੀ ਵਿੱਚ ਹੀ ਇਹੋ ਜਿਹਾ ਕੁਛ ਕਰਦਾ ਹੋਵੇ, ਯਾਨੀ ਕਿ ਸਾਨੂੰ ਅਸੀਂ ਤਾਂ ਘਰੋਂ ਬਾਹਰ ਨਹੀਂ ਨਿਕਲੇ, ਸਾਨੂੰ ਪਤਾ ਨਹੀਂ ਹੈਗਾ ਇਹੋ ਜਿਹੀਆਂ ਗੱਲਾਂ ਦਾ, ਪਰ ਫਿਰ ਵੀ ਅਸੀਂ ਇਹਦੇ ਲਈ ਇਨਸਾਫ ਦੀ ਮੰਗ ਕਰਦੇ ਹਾਂ। ਇਹਨਾਂ ਦੇਵਾ ਜੀ ਦੇ ਨਾਲ ਅਸੀਂ ਖੜ੍ਹੇ ਹੋਏ ਹਾਂ। ਅਸੀਂ ਚਾਹੁੰਦੇ ਵੀ ਸਾਡੇ ਦੇਵਾ ਜੀ ਨੂੰ ਇਨਸਾਫ ਮਿਲੇ।
ਹਾਂ, ਉਹਦੀ ਕੀ ਨਾਮ ਪੁੱਤ?
ਮੇਰਾ ਨਾਂ ਜੀ ਸੰਦੀਪ ਕੌਰ, ਅਬਦੁੱਲਾਪੁਰ ਚੋਹਾਣੇ ਜੀ।
ਕਿਹੜਾ ਪਿੰਡ ਆ ਤੁਹਾਡਾ? ਕੀ ਲੋੜ ਪੈ ਗਈ ਅੱਜ ਐਸਐਸਪੀ ਦਾ ਅਫਸਰ ਇਕੱਠੇ ਹੋ ਕੇ ਆਉਣ ਦੀ?
ਜੀ ਸਰਪੰਚ ਮੇਰੇ ਨਾਲ ਬਲੈਕਮੇਲ ਕਰਦਾ ਸੀਗਾ।
ਕਿਹੜਾ ਸਰਪੰਚ ਹੈਗਾ?
ਮੌਜੂਦਾ ਸਰਪੰਚ ਜੀ।
ਨਾਂ ਕੀ ਆ ਉਹਦਾ?
ਬਹਾਦਰ ਸਿੰਘ ਜੀ।
ਚੋਹਾਣੇ ਪਿੰਡ ਦਾ ਹੀ ਆ ਉਹ?
ਹਾਂਜੀ, ਮੌਜੂਦਾ ਜੀ, ਚੋਹਾਣੇ ਪਿੰਡ ਦਾ ਹੀ ਹੈ ਜੀ।
ਬਲੈਕਮੇਲ ਕੀ ਕਰ ਰਿਹਾ ਬਲੈਕਮੇਲ ਉਹ?
ਮੇਰਾ ਭਾਈ ਮਤਲਬ ਬਿਮਾਰ ਹੈ ਜੀ, ਇਹਨੂੰ ਅਹ ਮਤਲਬ ਪੈਲੇਜ ਹੋਇਆ, ਇਹਦੇ ਦੇ ਖਿਲਾਫ ਕਰ ਰਿਹਾ ਸੀ ਵੀ ਜੇ ਤੂੰ ਮਤਲਬ ਮੇਰੇ ਨਾਲ ਗੱਲ ਕਰੇਂਗੀ ਮੈਂ ਤਾਂ ਤੇਰੀ ਭਰਜਾਈ ਨੂੰ ਲੈ ਕੇ ਆਊਂ। ਇਹ ਬਿਮਾਰ ਸੀ ਜ਼ਿਆਦਾ, ਇਹਦੇ ਮੂੰਹ ਚੋਂ ਖੂਨ ਆਉਣ ਲੱਗ ਗਿਆ ਸੀ, ਇਹ ਜ਼ਿਆਦਾ ਬਿਮਾਰ ਹੋ ਗਿਆ, ਜਵਾਬ ਦਿੱਤਾ ਹੋਇਆ ਜੀ ਡਾਕਟਰਾਂ ਦਾ।
ਠੀਕ ਆ।
ਇਸ ਕਰਕੇ ਉਹ ਜ਼ਿਆਦਾ ਫਾਇਦਾ ਉਠਾ ਰਿਹਾ ਸੀ। ਮੈਨੂੰ ਕਹਿੰਦਾ ਮੇਰੇ ਨਾਲ ਪਿਆਰ ਨਾਲ ਗੱਲ ਕਰਿਆ ਕਰ, ਕਹਿੰਦਾ ਪਿਸਤੌਲ ਵੀ ਦਿਖਾਉਂਦਾ ਰਿਹਾ ਮੈਨੂੰ, ਬਹੁਤ ਵਾਰੀ ਦਿਖਾਇਆ।
ਅੱਛਾ,
ਇੱਕ ਵਾਰ ਬਾਂਹ ਵੀ ਫੜ ਲਈ ਸੀ ਉਹਨੇ ਮੇਰੀ ਜੀ, ਮੈਨੇ ਭਗਾ ਕੇ ਮਾਰਿਆ। ਮੈਨੇ ਦੱਸਿਆ ਨਹੀਂ ਕਿਸੇ ਨੂੰ, ਡਰਦੀ ਨੇ ਮੈਨੂੰ ਡਰਾਉਂਦਾ ਸੀਗਾ। ਮੈਂ ਮੈਨੂੰ ਕਹਿੰਦਾ ਨਹੀਂ ਮੈਂ ਮਾਰ ਦੂੰ ਇਹਨਾਂ ਨੂੰ ਵੀ। ਮੇਰਾ ਦੂ ਇੱਕ ਭਾਈ ਤਾਂ ਮੈਂ ਕਿਹਾ ਮੰਜੇ ਤੇ ਪਿਆ ਹੀ ਆ, ਦੂਜੇ ਨੂੰ ਵੀ ਕੁਛ ਕਰਤਾ ਮੈਂ ਕੀ ਕਰੂੰਗੀ।
ਜਿਹੜੀ ਤੁਸੀਂ ਕਿਹਾ ਬਾਂਹ ਫੜੀ ਆ, ਉਹ ਘਰੇ ਆ ਕੇ ਫੜੀ?
ਹਾਂਜੀ।
ਫਿਰ ਤੁਸੀਂ ਕਿਸੇ ਨਾਲ ਗੱਲ ਸਾਂਝੀ ਕੀਤੀ ਹੈ?
ਮੈਂ ਇਹ ਇਹ ਨੇ ਗੇ ਇਹਨਾਂ ਨੂੰ ਦੱਸਿਆਗਾ ਤੇ ਮੈਂ ਇਹ ਮੇਰੀ ਆਂਟੀ ਨੇ, ਸਾਡੇ ਗੁਆਂਢੀ ਨੇ, ਇੱਕ ਮੇਰੀ ਭੈਣ ਆ ਜੀ, ਉਹਨਾਂ ਨੂੰ ਪਤਾ ਗਾ, ਮੇਰੇ ਮਾਮੇ ਦੀ ਕੁੜੀ ਨੂੰ, ਇਹਨਾਂ ਨੂੰ ਪਤਾ ਗਾ ਸਾਰੀ ਗੱਲ ਦਾ।
ਅੱਛਾ,
ਇਹਨਾਂ ਨੂੰ ਫਿਰ ਮੈਂ ਦੱਸਿਆ। ਇਹ ਮੈਂ ਇੱਕ ਦਿਨ ਮੈਂ ਰੋ ਰਹੀ ਸੀ, ਇਹ ਮੈਨੂੰ ਕਹਿੰਦੀ ਕੀ ਹੋ ਗਿਆ? ਮੈਂ ਕਿਹਾ ਵੀ ਆਹ ਗੱਲ ਹੋ ਗਈ। ਇਹਨੇ ਕਹਿੰਦੀ ਕੋਈ ਨਾ ਤੂੰ ਪਿਆਰ ਨਾਲ ਗੱਲ ਕਰੀਂ, ਕਹਿੰਦੀ ਕੇਰਾ ਉਹਨੂੰ ਘਰੇ ਸੱਦ, ਕਹਿੰਦੀ ਉਸ ਤੋਂ ਬਾਅਦ ਕਹਿੰਦੀ ਆਪਾਂ ਉਹਨੂੰ ਕੁੱਟਾਂਗੇ।
ਠੀਕ ਆ।
ਇਹਨਾਂ ਨੇ ਮੇਰੇ ਤੋਂ ਕਹਿ ਕੇ ਕਹਾਤਾ, ਕਹਿੰਦੇ ਵੀ ਤੂੰ ਉਹਨੂੰ ਸੱਦ ਲਾ। ਮੈਂ ਕਹਿਤਾ, ਮੈਂ ਕਿਹਾ ਚਾਚਾ ਜੀ ਆ ਜਾਓ ਘਰੇ, ਕੋਈ ਨਹੀਂ ਹੈਗਾ। ਤੇ ਫਿਰ ਇਹ
ਕਿੰਨੇ ਸਮੇਂ ਤੋਂ ਚੱਲ ਰਿਹਾ ਜਿਹੜਾ ਤੁਹਾਨੂੰ ਬਲੈਕਮੇਲ ਕਰ ਰਿਹਾ ਹੈ?
ਹੋ ਗਏ ਜੀ ਚਾਰ ਪੰਜ ਮਹੀਨੇ ਹੋ ਗਏ। ਵਿੱਚ ਦੀ ਹਟ ਗਿਆ ਸੀ। ਮੈਂ ਘਰੇ ਬੁਲਾ ਕੇ ਵੀ ਉਹਨੂੰ ਕਿਹਾ, ਮੰਦਿਰ ਦੇ ਵਿੱਚ ਸਾਡੇ ਮੰਦਿਰ ਬਣਿਆ ਜੀ, ਮੈਂ ਬੁਲਾ ਕੇ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਚ- ਜਿਹੜੀਆਂ ਹਰਕਤਾਂ ਤੂੰ ਕਰ ਰਿਹਾ ਵੀ ਹਟ ਜਾ, ਵਧੀਆ ਗੱਲਾਂ ਨਹੀਂ ਤੇਰੇ ਵਾਸਤੇ, ਵੀ ਤੂੰ ਮੌਜੂਦਾ ਸਰਪੰਚ ਆ, ਵੀ ਮੈਂ ਤੇਰੇ ਸ਼ਰਮ ਇਸ ਕਰਕੇ ਕਰਦੀ ਆ ਵੀ ਤੂੰ ਮੌਜੂਦਾ ਸਰਪੰਚ ਆ। ਪਰ ਉਹਨੇ ਕੋਈ ਪੇਸ ਨਹੀਂ ਜਾਣ ਦਿੱਤੀ ਮੇਰੀ, ਮੈਨੂੰ ਡਰਾਉਂਦਾ ਹੀ ਰਿਹਾ। ਤੇ ਮੇਰੀ ਉਮਰ ਜੀ ਅਠਾਈ ਉਨੱਤੀ ਦੀ ਹੈਗੀ ਹੈ ਜੀ।
ਤੁਹਾਡੀ ਉਮਰ ਕਿੰਨੀ ਹੈਗੀ ਆ? ਜਿਹੜੀ ਸਰਪੰਚ ਦੀ ਉਮਰ ਆ ਉਹ ਕਿੰਨੀ ਆ?
ਉਹਦਾ ਨਹੀਂ ਜੀ ਪਤਾ ਮੈਨੂੰ।
ਸਰਪੰਚ ਦੇ ਪਰਿਵਾਰ ਵੀ ਹੋਣਗੇ, ਬੱਚੇ ਹੋਣਗੇ ਉਹਦੇ?
ਹਾਂਜੀ, ਇੰਨ- ਮੈਨੂੰ ਨਹੀਂ ਇੰਨਾ ਪਤਾ ਜੀ ਉਹਦੇ ਬਾਰੇ।
ਪੋਤੀਆਂ ਨੇ ਜੀ।
ਜੀ, ਪ੍ਰਸ਼ਾਸਨ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ, ਇਨਸਾਫ ਚਾਹੁੰਦੀ ਆ ਮੈਂ।
ਵੀ ਜਿਹੜੀ ਇਹਦੇ ਨਾਲ ਹਰਕਤ ਹੋਈ ਹੈ ਸਰ, ਉਹ ਕਿਸੇ ਹੋਰ
ਕਿਸੇ ਦੀ ਧੀ ਨਾਲ ਹੋਰ ਨਹੀਂ ਕਰੂਗਾ, ਇਸ ਕਰਕੇ ਮੈਨੇ ਇਹ ਕਦਮ ਚੱਕਿਆ ਜੀ।
ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਬਹਾਦਰ ਸਿੰਘ ਜੀ।
ਬਹਾਦਰ ਜੀ, ਤੁਹਾਡੇ ਪਿੰਡ ਦੀ ਇੱਕ ਲੜਕੀ ਨੇ ਇਲਜ਼ਾਮ ਲਾਏ ਨੇ ਤੁਹਾਡੇ ਤੇ ਕਿ ਤੁਸੀਂ ਉਸ ਨੂੰ ਫੋਨ ਦੇ ਉੱਤੇ ਅਸ਼ਲੀਲਤਾ ਭਰੇ ਮੈਸੇਜ ਭੇਜਦੇ ਹੋ ਜੀ, ਕੀ ਕਹਿਣਾ ਚਾਹੋਗੇ?
ਬਿਲਕੁਲ, ਜੇ ਮੈਂ ਅਗਰ ਅਸਲੀ ਮੈਸੇਜ ਭੇਜਿਆ ਤਾਂ ਉਹਦੀ ਪੜਤਾਲ ਪ੍ਰਸ਼ਾਸਨ ਕਰੂਗਾ। ਅਗਰ ਮੈਂ ਗਲਤ ਪਾਇਆ ਜਾਂ ਉਹਨੂੰ ਪ੍ਰਸ਼ਾਸਨ ਸਜ਼ਾ ਦੇਵੇ। ਮੈਂ ਕੋਈ ਨਹੀਂ, ਬਿਲਕੁਲ ਇਹੋ ਜਿਹਾ ਕੋਈ ਗੱਲ ਨਹੀਂ ਕੀਤੀ। ਮੈਂ ਪ੍ਰਸ਼ਾਸਨ ਤੇ ਮੈਨੂੰ ਪੂਰਾ ਭਰੋਸਾ। ਇਸ ਟਾਈਮ ਜੋ ਵੀ ਪ੍ਰਸ਼ਾਸਨ ਮੈਨੂੰ ਸਜ਼ਾ ਦੇਊਗਾ, ਮੈਨੂੰ ਮਨਜ਼ੂਰ ਹੈ।
ਮਤਲਬ ਤੁਸੀਂ ਕਹਿ ਰਹੇ ਹੋ ਤੁਸੀਂ ਬੇਕਸੂਰ ਹੋ ਜੀ?
ਬਿਲਕੁਲ ਜੀ, ਮੈਂ ਬੇਕਸੂਰ ਹਾਂ। ਮੈਨੂੰ ਫਸਾਇਆ ਜਾ ਰਿਹਾ, ਵਿਰੋਧੀ ਧਿਰ ਨੇ ਫਸਾ ਰਹੇ ਆ ਮੈਨੂੰ।
ਉਹਨਾਂ ਨੇ ਕਿਤੇ ਮਹਿਲਾ ਮੰਡਲ ਦੀ ਸ਼ਿਕਾਇਤ ਕੀਤੀ ਹੋਈ ਹੈ?
ਹਾਂਜੀ ਹਾਂਜੀ, ਮਹਿਲਾ ਮੰਡਲ ਦੇ ਵਿੱਚ ਉਹਨਾਂ ਨੇ ਸ਼ਿਕਾਇਤ ਕੀਤੀ ਸੀ। ਉੱਥੇ ਉਹ ਲੜਕੀ ਬਿਆਨ ਦੇ ਕੇ ਆਈ ਆ ਕਿ ਮੈਨੂੰ ਤਾਂ ਇਹਨੇ ਟੱਚ ਵੀ ਨਹੀਂ ਕੀਤਾ। ਉਹ ਵੀ ਮਹਿਲਾ ਮੰਡਲ ਦੇ ਵਿੱਚ ਬਿਆਨ ਦੇ ਕੇ ਆਈ ਆ, ਮੈਨੂੰ ਵੀ ਉਹਨੇ ਇੱਕ ਵਾਰੀ ਵੀ ਮੈਨੂੰ ਇਹਨੇ ਟੱਚ ਨਹੀਂ ਕੀਤਾ।
ਤੁਸੀਂ ਹੋਰ ਕੁਝ ਕਹਿਣਾ ਚਾਹੋਗੇ?
ਨਾ ਜੀ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਬਾਕੀ ਪ੍ਰਸ਼ਾਸਨ ਦੇ ਉੱਤੇ ਮੈਨੂੰ ਬਹੁਤ ਭਰੋਸਾ, ਜੋ ਵੀ ਉਹ ਇਨਕੁਆਰੀ ਕਰਕੇ ਜੋ ਵੀ ਮੈਨੂੰ ਸਜ਼ਾ ਦੇਣਗੇ ਮੈਨੂੰ ਠੀਕ ਹੈ।
ਅਕਸਰ ਪਿੰਡਾਂ ਦੇ ਵਿੱਚ ਪਾਰਟੀ ਬਾਜ਼ੀਆਂ ਹੁੰਦੀਆਂ ਨੇ, ਉਹਨਾਂ ਦੇ ਬਾਕੀ ਵੀ ਮੁੱਦੇ ਖੜੇ ਕੀਤੇ ਜਾਂਦੇ ਨੇ, ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਮੁੱਦਾ ਉਹਨੂੰ ਪਾਰਟੀ ਬਾਜ਼ੀ ਨੂੰ ਲੈ ਕੇ ਨਹੀਂ ਹੈਗਾ, ਇਲੈਕਸ਼ਨ ਤਾਜ਼ੇ ਹੋ ਕੇ ਹਟੇ ਨੇ।
ਹਾਂਜੀ, ਇਲੈਕਸ਼ਨ ਤਾਜ਼ੇ ਹੋਣ ਕਰਕੇ ਅਸੀਂ ਛੇ ਮੈਂਬਰ ਜਿੱਤੇ ਆ, ਉਹਨਾਂ ਦਾ ਇੱਕ ਮੈਂਬਰ ਜਿੱਤਿਆ ਜੀ। ਇਸੇ ਕਰਕੇ ਉਹ ਮੇਰੇ ਨਾਲ ਖਾ ਖਾਰ ਖਾ ਰਹੇ, ਕਹਿੰਦੇ ਵੀ ਇਹ ਦਸ ਸਾਲਾਂ ਚ ਆ ਕੇ ਸਾਡੇ ਸਾਡੀ ਜਿੰਨੀ ਪਾਰਟੀ ਪੁਰਾਣੀ ਸੀ ਸਾਤੋਂ ਉੱਪਰ ਚਲਿਆ ਗਿਆ ਇਹ। ਇਹ ਉਹ ਬਰਦਾਸ਼ਤ ਨਹੀਂ ਕਰ ਰਹੇ ਉਹ ਬੰਦੇ ਜੀ, ਜਿਹੜੀ ਮੇਰੇ ਵਿਰੋਧੀ ਪਾਰਟੀ ਆ, ਉਹ ਸਿਰਫ ਮੈਨੂੰ ਨੀਚਾ ਦਿਖਾਉਣ ਵਾਸਤੇ ਵੀ ਇਹਨੂੰ ਕੰਮ ਨਹੀਂ ਕਰਨ ਦੇਣਾ ਪਿੰਡ ਦੇ ਵਿੱਚ, ਬਿਲਕੁਲ ਕੋਈ ਕੰਮ ਨਹੀਂ ਕਰਨ ਦਿੱਤਾ ਅੱਜ ਤੱਕ। ਮੈਨੂੰ ਕਿਸੇ ਹਰ ਕੰਮ ਤੋਂ ਰੋਕਦੇ ਰਹੇ ਆ ਜੀ, ਮੈਨੂੰ ਕੋਈ ਕੰਮ ਨਹੀਂ ਕਰਨ ਦੇ ਰਹੇ।
ਕੁੱਲ ਮਿਲਾ ਕੇ ਕਹਿ ਲਈਏ ਆਪਾਂ ਫਸਾਉਣ ਦੀ ਕੋਸ਼ਿਸ਼ ਕੀਤੀ।
ਹਾਂ ਜੀ, ਪੂਰੀਆਂ ਮੈਨੂੰ ਉਹ ਕਹਿੰਦੇ ਵੀ ਤੈਨੂੰ ਅਸੀਂ ਫਸਾ ਕੇ ਰਹਾਂਗੇ, ਤੈਨੂੰ ਸਰਪੰਚੀ ਤੋਂ ਲਾਹ ਕੇ ਰਹਾਂਗੇ, ਆਹ ਗੱਲਾਂ ਕਹਿ ਰਹੇ ਆ ਪਿੰਡ ਦੇ ਵਿੱਚ।
ਐਸਐਸਪੀ ਮਲੇਰਕੋਟਲਾ ਨੂੰ ਮਿਲ ਕੇ ਆਏ ਹੈ ਔਰ ਜਿਹਦੇ ਵਿੱਚ ਪਿੰਡ ਦੀ ਧੀ ਜਿਹੜੀ ਕਿ ਮੇਰੇ ਨਾਲ ਖੜੀ ਹੈ, ਇਹਦੇ ਨਾਲ ਪਿੰਡ ਦੇ ਸਰਪੰਚ ਵੱਲੋਂ ਮਾੜੀ ਨੀਅਤ ਨਾਲ ਸੋਚੀ ਸਮਝੀ ਸਾਜ਼ਿਸ਼ ਅਧੀਨ ਇਹਨਾਂ ਨੂੰ ਇਹ ਗੱਲ ਕਹੀ ਹੈ, ਜਿਹੜੀਆਂ ਫੋਟੋਆਂ ਤੋਂ ਜ਼ਾਹਰ ਹੋ ਰਿਹਾ। ਜੋ ਲੜਕੀ ਨੇ ਦੱਸਿਆ ਕਿ ਇਹ ਕਹਿੰਦਾ ਸੀ ਕਿ ਮੇਰੇ ਨਾਲ ਤੂੰ ਆਪਣੇ ਸਰੀਰਕ ਸੰਬੰਧ ਬਣਾ। ਇਹ ਲੜਕੀ ਨੇ ਪੂਰਨ ਰੂਪ ਦੇ ਵਿੱਚ ਉਹਨੂੰ ਨਕਾਰਿਆ ਤੇ ਉਹਨੂੰ ਕਿਹਾ ਕਿ ਮੈਂ ਤਾਂ ਮਾਤਾ ਰਾਣੀ ਦੀ ਭਗਤ ਨਹੀਂ ਹੈ, ਮੈਂ ਵਿਆਹ ਵੀ ਨਹੀਂ ਕਰਾਇਆ, ਨਾ ਮੈਂ ਵਿਆਹ ਕਰਾਉਣਾ, ਵੀ ਤੂੰ ਮੇਰੇ ਨਾਲ ਐਸੀ ਹਰਕਤਾਂ ਨਾ ਕਰ ਜਿਹੜੀ ਕਿ ਧੀਆਂ ਭੈਣਾਂ ਦੀ ਇੱਜ਼ਤ ਨਾਲ ਖਿਲਵਾੜ ਹੁੰਦਾ ਹੋਵੇ।
ਪਰ ਉਹ ਸਰਪੰਚ ਬਹੁਤ ਵਾਰੀ ਰੋਕਣ ਤੇ ਰੁਕਿਆ ਨਹੀਂ। ਐਸੀ ਉਹਨੇ ਭਾਸ਼ਾ ਬੋਲੀ ਹੈ ਜਿਹੜੀ ਕਿ ਉਹ ਪੈਨ ਡਰਾਈਵ ਦੇ ਵਿੱਚ ਹੈ। ਅਸੀਂ ਜੇ ਕੋਈ ਬੰਦਾ ਭਾਸ਼ਾ ਸੁਣ ਲਵੇ ਤਾਂ ਸ਼ਰਮ ਨਾਲ ਸਿਰ ਝੁਕ ਜਾਂਦਾ। ਜਿਹੜਾ ਤੁਹਾਡਾ ਮਹਿਲਾ ਵਿਜ਼ਨ ਕਮਿਸ਼ਨ ਹੈ, ਉਹ ਵੀ ਸਰਪੰਚ ਦੇ ਨਾਲ ਮਿਲੀ ਭੁਗਤ ਕਰਕੇ ਗਲਤ ਰਿਪੋਰਟਾਂ ਭੇਜ ਰਿਹਾ। ਮੈਂ ਜਲਦੀ ਹੀ ਦਿੱਲੀ ਇਹ ਸਾਰਾ ਚਿੱਠਾ ਲੈ ਕੇ ਐਸਸੀ ਕਮਿਸ਼ਨ ਦੇ ਕੋਲ ਜਾਵਾਂਗਾ। ਉੱਥੇ ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਜੋ ਵੀ ਅਦਾਰੇ ਹੈ, ਉਹਨਾਂ ਦੇ ਕੋਲੋਂ ਇਹਦੀ ਕਾਰਵਾਈ ਕਰਾ ਕੇ ਜਿਹੜੀ ਐਫ ਆਰ ਲੌਜ ਵੀ ਦਰਜ ਕਰਾਵਾਂਗੇ ਤੇ ਸਰਪੰਚ ਦੇ ਸਰਪੰਚ ਦੇ ਜਿਹੜੇ ਨਾਲ ਦੇ ਇਹ ਕੰਮ ਕਰਾ ਰਹੇ, ਉਹਨਾਂ ਨੂੰ ਅਸੀਂ ਪਰਚਾ ਦਰਜ ਕਰਾ ਕੇ ਅਰੈਸਟ ਕਰਾਵਾਂਗੇ।